ਇਹ ਕਾਲੀਆਂ ਚਿੱਟੀਆਂ ਤੈਨੂੰ ਆਖਿਆ ਤਾਂ ਹੈਗੀਆਂ ਖੱਟੀਆਂ ਸਾਰੀਆਂ ਇੱਕੋ ਹੀ ਭੇਡਾਂ ਏ, ਪਿੰਡਾਂ 'ਚ ਵੀ ਹੈ, ਸ਼ਹਿਰਾਂ 'ਚ ਵੀ ਹੈ।
ਤੇ ਹਰਾ ਸਾਫਾ ਕਿੱਥੇ? ਹਰਾ ਸਾਫਾ ਕਿੱਥੇ ਆਪਣਾ?
ਲੋਟ ਅੱਧਾ ਵੇਂਦਾ ਗਾ।
ਤੇ ਕਾਲੀਆਂ ਚਿੱਟੀਆਂ ਭੇਡਾਂ ਕਿਉਂ ਆਣਾ?
ਤੇ ਸਾਰੀਆਂ ਹੀ ਕਾਲੀਆਂ ਚਿੱਟੀਆਂ ਪਿੰਡਾਂ 'ਚ ਹੀ ਆ ਯਾਰ।
ਹਾਂ
ਇਹ ਤਾਂ ਉਹੀ ਗੱਲ ਆ ਕਿ ਕਿਹੜੇ ਫੁੱਲ ਤੇ ਬਹਿਣਾ, ਕਿ ਉਹ ਫੁੱਲ ਤੇ ਤੇ ਆਹ ਫੁੱਲ ਤੇ।
ਯਾਰ, ਮੇਰਾ ਤਿਤਲੀਆਂ ਵਾ ਤੇਰੇ ਮੂੰਹ
ਜਨਤਾ ਸਾਰੀ ਆ ਕਿ ਸਾਰੇ ਯਾਰ ਰੰਗ ਲਵਾਈ ਫਿਰਦੇ ਆ ਬਾਈ। ਮੈਂ ਤਾਂ ਮੂੰਹ ਦੇਣਾ, ਮੈਨੂੰ ਕੱਲੇ ਨੂੰ ਆਖੀ ਜਾਂਦੇ ਆ ਤੇ ਸਾਰੇ ਲੋਕਾਂ ਦੇ ਰੰਗ ਲੱਗੇ ਆ।
ਹੂੰ ਹੂੰ
ਕਿਹੜਾ ਲੱਗਿਆ?
ਹਾਂ, ਕਿ ਆਮ ਚ ਜਾ ਵੜਦੇ ਆ, ਉਥੋਂ ਬਦਲ ਕੇ ਜਦੋਂ ਮਾੜੇ ਢਿੱਲ ਹੁੰਦੀ ਆ ਸਰਕਾਰ ਨੂੰ ਦੂਜੀ ਚ ਵੱਜਦੇ ਆ।
ਹੂੰ
ਅਸੀਂ ਤਾਂ ਅਸੀਂ ਤਾਂ ਕੋਈ ਫਾਇਦਾ ਨਹੀਂ।
ਖਾਣ ਭਾਲਦੇ ਆ, ਮੈਂ ਤਾਂ ਮੂੰਹ ਤੇ ਆਣਾ। ਤੇ ਹੁਣ ਪੀੜੀਆਂ ਬੰਨੋਗੇ
ਅਸੀਂ ਮੰਨਾਂਗੇ ਬਾਈ।
ਡੇਪੀ ਮੈਂ
ਅਸੀਂ
ਤੇ ਫਿਰ ਉਹ ਬਣਾਇਆ ਹੀ ਸੀ ਤੁਸੀਂ ਉਹ ਉਹ ਸਦੀਕ ਨੂੰ ਕਰਤਾ, ਉਹ ਸਦੀਕ ਕੀ ਕਰਤਾ ਛੇ ਸਾਢੇ ਛੇ ਸੌ ਵੋਟ ਵਧਾਈ, ਐ ਥੋੜਾ ਹੁੰਦਾ ਯਾਰ।
ਕੀ ਅਸੀਂ ਤਾਂ ਕੋਈ ਨਹੀਂ ਬਣਾਇਆ ਸਦੀਕ ਨੂੰ। ਸਦੀਕ ਸਾਡਾ ਸੀ? ਨਹੀਂ ਨਹੀਂ, ਸਦੀਕ ਸਾਡਾ ਸੀ, ਦੱਸ ਦੇ
ਹਾਂ,
ਹੂੰ ਤੇਰੇ ਹੁਣ ਹੁਣ
ਸਦੀਕ ਕਿਹਦਾ ਸੀ?
ਨਹੀਂ ਸਰਬਜੀਤ ਬਣਾਇਆ ਯਾਰ, ਉਹ ਤਾਂ ਸਿੱਖ ਕੌਮ ਨੇ ਬਣਾਉਣਾ ਹੀ ਸੀ, ਉਹਦਾ ਤਾਂ
ਸਰਬਜੀਤ ਹਾਂ
ਉਹ ਉਹੀ ਕਹਿਣਾ ਹੋਊਗਾ ਸਰਬਜੀਤ।
ਬਣਦਾ ਹੀ ਸੀਗਾ ਅਧਿਕਾਰ ਸਾਰਿਆਂ ਦਾ।
ਹਾਂ
ਹਾਂ, ਜਿਨ੍ਹਾਂ ਨੇ ਇੰਨੀਆਂ ਕੁਰਬਾਨੀਆਂ ਕਰੀਆਂ ਬਾਈ ਯਾਰ, ਤਾਂ ਉਹਨੂੰ ਬਣਾਇਆ।
ਹੂੰ
ਨਹੀਂ, ਪਰ ਤੂੰ ਕਾਲੀਆਂ ਚਿੱਟੀਆਂ ਭੇਡਾਂ ਕਿਹਨੂੰ ਆਣਾ?
ਤੇ ਸਾਰੀਆਂ ਹੀ ਕਾਲੀਆਂ ਚਿੱਟੀਆਂ ਪਿੰਡਾਂ 'ਚ ਹੀ ਆ ਯਾਰ।
ਹਾਂ ਹਾਂ,
ਰੰਗ ਲਾਉਣਾ ਤੁਹਾਡੇ।
ਨਹੀਂ ਕਾ
ਤੁਹਾਨੂੰ ਐ ਨਹੀਂ ਪਤਾ ਕਿਹੜੀ ਛਤਰੀ ਤੇ ਬਹਿ ਕੇ ਚੋਗਾ ਚੁਗਣਾ।
ਉਹ ਸਾਰੇ ਪਿੰਡਾਂ 'ਚ ਹੀ ਇਹ ਹਾਲ ਆ। ਪਿੰਡ ਪਿੰਡ ਬਾਈ ਨੂੰ ਪੁੱਛ, ਬਾਈ ਦੱਸੇ
ਤੂੰ ਤੂੰ
ਬਾਈ ਕੋ ਦੱਸਿਆ
ਸਾਰੇ
ਸਾਨੂੰ ਨਾ ਨਾ
ਕੁਝ
ਪਿੰਡ ਪਿੰਡ ਇਹੀ ਹਾਲ ਆ ਕਿ ਨਹੀਂ?
ਕਹਿ, ਤੂੰ ਸਾਨੂੰ ਨਾ ਕਹਿ,
ਬਾਈ ਨਹੀਂ ਬੋਲਦਾ।
ਲੈ ਸਾਨੂੰ ਨਾ ਕਹਿ ਤੇ ਹੋਰ।
ਤੂੰ ਸਾਨੂੰ ਨਾ ਨਾ ਕਹਿ। ਹਾਂ ਲੈ,
ਨਹੀਂ ਨਹੀਂ ਬਈ, ਕਿਵੇਂ ਪ- ਕਾਲੀਆਂ ਚਿੱਟੇ ਭੇਡਾਂ ਕਿਵੇਂ ਜਿਹੜੇ ਕਿ ਲੀਡਰਾਂ ਮਗਰ ਚੱਲਦੀਆਂ ਜਿਹੜੇ?
ਹਾਂ, ਸਾਰੇ ਯਾਰ ਰੰਗ ਲਵਾਈ ਫਿਰਦੇ ਆ ਬਾਈ। ਮੈਂ ਤਾਂ ਮੂੰਹ ਦੇਣਾ, ਮੈਨੂੰ ਕੱਲੇ ਨੂੰ ਆਖੀ ਜਾਂਦੇ ਆ ਤੇ ਸਾਰੇ ਲੋਕਾਂ ਦੇ ਰੰਗ ਲੱਗੇ ਆ।
ਹੂੰ ਹੂੰ
ਕਿਹੜਾ ਲੱਗਿਆ?
ਹਾਂ, ਕਿ ਆਮ ਚ ਜਾ ਵੜਦੇ ਆ, ਉਥੋਂ ਬਦਲ ਕੇ ਜਦੋਂ ਮਾੜੇ ਢਿੱਲ ਹੁੰਦੀ ਆ ਸਰਕਾਰ ਨੂੰ ਦੂਜੀ ਚ ਵੱਜਦੇ ਆ।
ਹੂੰ
ਅਸੀਂ ਤਾਂ ਅਸੀਂ ਤਾਂ ਕੋਈ ਫਾਇਦਾ ਨਹੀਂ।
ਖਾਣ ਭਾਲਦੇ ਆ, ਮੈਂ ਤਾਂ ਮੂੰਹ ਤੇ ਆਣਾ। ਹਾਂ, ਇਹ ਸਾਰੇ ਲੋਕ।
ਨਹੀਂ ਨਹੀਂ, ਪਾਸੇ ਦੀ
ਹਾਂ,
ਆ ਲੈ ਲੈ,
ਨਹੀਂ, ਮੇਰੀ ਗੱਲ ਸੁਣ,
ਉਧਰ
ਜਿਹਦੇ ਲੋਟ ਆ ਗਿਆ,
ਓਏ, ਇਹ ਇਹ ਆਪਦੀ ਸੱਚੀ ਗੱਲ ਆਪ ਹੀ ਕਹਿ ਗਿਆ, ਆਪਦੀ ਸੱਚੀ ਗੱਲ ਆਪ ਹੀ ਕਹਿ ਗਿਆ ਨਾ।
ਸਾਡੇ ਤਾਂ ਸਾਡੇ ਤਾਂ ਸਾਡੇ
ਹਾਂ ਹਾਂ, ਜਿਹਦੇ
ਉਹ ਜਵਾਨ ਤੇ ਸੱਚੀ
ਤਾਂ
ਲੋਟ ਆ ਗਿਆ।
ਨਿਕਲਦੀ ਹੈ, ਸੱਚੀ ਗੱਲ ਹੈ
ਆਈ ਤਾਂ ਫਿਰ ਜਿੱਥੇ ਖੜੇ ਆ ਖੜੇ ਆ।
ਸਾਡੇ ਤਾਂ ਬਾਪੂਆਂ ਵੇਲੇ ਦੀਆਂ ਨਾ,
ਕਿ ਖਾਣ ਭਾਲਦੇ ਨੇ ਖਾਣ, ਕਦੇ ਝੋਲਾ ਇਹਨਾਂ ਕੋਲੇ, ਕਦੇ ਕਿਸੇ ਕੋਲੇ, ਝੋਲੇ ਪਿੱਛੇ ਫਿਰਦੇ ਆ ਇਹ।
ਬਾਪੂਆਂ ਵੇਲੇ ਤੇ ਸਾਡੇ ਘਰ ਤਾਂ ਨੀਲੀਆਂ ਪੱਗਾਂ ਹੀ ਪੰਗਾਂ ਅਜੇ ਤਿੱਕਰ ਆਇਆ ਨੇ ਵੀ ਕਿਤੇ ਕਿਹੜੀ ਚੱਕ ਚੱਕ ਲਈ ਤੇ ਕਿਤੇ ਕਿਹੜੀ ਚੱਕ ਲਈ।
ਨਹੀਂ, ਹੁਣ ਹੁਣ ਬਈ ਪੀਲੀਆਂ ਬੰਨਣਗੇ ਫਿਰ।
ਤੇ ਹੁਣ ਪੀੜੀਆਂ ਬੰਨੋਗੇ
ਅਸੀਂ ਮੰਨਾਂਗੇ ਬਾਈ।
ਡੇਪੀ ਮਗਰ
ਅਸੀਂ ਤਾਂ ਅਸੀਂ ਡਿੰਪੀ ਮਗਰ ਖੜੇ ਆ, ਭਲਾ ਪੀਲੀਆਂ ਬਣਾਵੇ, ਭਲਾ ਦਸ ਰੰਗੀਆਂ ਬਣਾਵੇ, ਸਾਨੂੰ ਅਸੀਂ ਬੰਨਾਂਗੇ।
ਆਈ ਤਾਂ ਬਈ ਪਿੰਡ ਦਾ।
ਅਸੀਂ ਗਏ ਤਾਂ ਬੰਦੇ ਮਗਰ ਹੀ ਆ ਨਾ, ਆਪਦੇ ਕੈਂਡੀਡੇਟ ਮਗਰ ਹੀ ਗਏ ਆ।
ਹਾਂ,
ਕੈਂਡੀਡੇਟ ਨੂੰ ਛੱਡ ਕੇ ਤੇ ਨਾ ਸੀਗੇ, ਰੌਲਾ ਉੱਥੇ ਦਾ ਉਹਦਾ ਕੈਂਡੀਡੇਟ ਨੂੰ ਛੱਡ ਕੇ ਜਾਂਦਾ।
ਹੂੰ
ਹਾਂ, ਤੇ ਤੁਸੀਂ ਇੱਕ ਥਾਂ ਇੱਕ ਬੋਝ ਥੱਲੇ ਬੈਠੇ ਆ, ਪਤੰਦਰੋਂ ਨਿਕਲੋਗੇ ਕਦੋਂ?
ਤੇ ਕਿਵੇਂ ਬਈ ਪਾਰਟ ਪਾਰਟੀ 'ਚ ਹੀ ਰਹਿਣਾ ਚਾਹੀਦਾ ਬੰਦੇ ਨੂੰ।
ਨਹੀਂ, ਪਾਰਟੀ 'ਚ ਰਹਿਣਾ ਚਾਹੀਦਾ ਬਾਈ ਯਾਰ।
ਇਹ ਤਾਂ ਨਹੀਂ ਆਂਦਾ, ਇਹ ਕਹਿੰਦਾ ਰਹੇ ਆ।
ਜਿੱਥੋਂ ਆਨੰਦ ਮਾਣਿਆ ਇਹਨਾਂ ਨੇ ਉੱਥੋਂ ਤਾਂ ਛੱਡ ਜਾਂਦੇ ਆ।
ਪਾਰਟੀ ਜਾਂਦੀ ਇੱਕ ਹੈ ਹੀ ਨਹੀਂ।
ਜਿੱਥੇ ਗੋਲ ਗੱਪੇ ਖਾਂਦੇ ਆ ਉਹ ਭੱਜ ਜਾਂਦੇ ਆ ਮੁੜ ਕੇ ਦੋ ਤਿੰਨ ਸਾਲ ਖਾ ਕੇ।
ਹੂੰ ਤੇ ਨਹੀਂ ਬਈ, ਨਹੀਂ ਡਿੰਪੀ ਨੂੰ ਜੇ ਟਿਕਟ ਹੀ ਨਾ ਮਿਲੀ ਫੇਰ ਕਿਵੇਂ ਕਰਨਗੇ?
ਹਾਂ, ਤੇ ਉਹਨੇ ਇਹਨਾਂ ਨੇ ਪੁੱਛਿਆ
ਹੂੰ ਇਹ ਤਾਂ ਕਹਿੰਦੇ ਚੁੱਪ ਜੇ ਕਰਕੇ ਕਹਿੰਦੇ ਪਾ ਦਿਆਂਗੇ।
ਲੈ ਪਾ ਦਿਆਂਗੇ, ਐ ਤਾਂ ਅਸੀਂ ਵੀ ਕਹਿ ਪਾ ਦਿਆਂਗੇ ਜਿੱਧਰ ਉਹਦਾ ਮਨ ਹੁੰਦਾ ਬੰਦੇ ਦਾ।
ਨਹੀਂ, ਕਹਿੰਦੇ ਸ਼ਰਮੇ ਨੂੰ ਨਹੀਂ। ਨਹੀਂ ਬਈ, ਕਹਿੰਦੇ ਇਹ ਕਹਿੰਦੇ ਵੀ ਜੇ ਸ਼ਰਮੇ ਨੂੰ ਟਿਕਟ ਮਿਲ ਗਈ ਫੇਰ ਨਹੀਂ ਪਾਉਂਦੇ।
ਉਹ ਤਾਂ ਫਿਰ ਇਹਨਾਂ ਦਾ ਦੀਨ ਮੰਨ ਜਾਣੇ ਬਾਈ ਯਾਰ। ਮੌਕੇ ਤੇ ਕਿਹੜਾ ਆਪਾਂ ਖੜੇ ਹੁੰਨੇ ਇਹਨਾਂ ਕੋਲੇ, ਤਾਂ ਕਿਸੇ ਨੂੰ ਹਜੇ ਕਲੀਅਰ ਨਹੀਂ ਹੋਇਆ, ਕਿਸੇ ਨੂੰ ਪਾ ਸਕਦੇ।
ਹੂੰ
ਹੁਣ ਸਾਡਾ ਹੀ ਵੋਟ ਤਾਂ ਅਸੀਂ ਹੀ ਪਾਵਾਂਗੇ।
ਇਹ ਫਸੇ ਪਏ ਆ।
ਹੂੰ
ਰੌਲਾ ਤਾਂ ਹੈ ਨਾ ਕੰਮਾਂ ਦੀ ਖਾਤਰ ਜਾਂ ਅਗਲੇ ਨੇ ਕਰਨਾ।
ਨਹੀਂ ਪਰ ਲੀਡਰ ਬਾਈ ਵੱਡੇ ਪਾਰਟੀ ਛੱਡ ਜਾਂਦੇ, ਫਿਰ ਪਿੰਡਾਂ ਵਾਲੇ ਪਿੰਡਾਂ ਵਾਲੇ ਲੋਕ ਤਾਂ ਪਰ ਲੋਕ ਪਰ ਠੀਕ ਹੈ, ਪਰ ਛੱਡ ਜਾਂਦੇ ਜੋ ਲੀਡਰ ਛੱਡ ਜਾਂਦੇ।
ਤੇ ਲੀਡਰ ਛੱਡ ਜੀ ਤਾਂ ਹੀ ਲੋਕੀ ਛੱਡ ਗਏ ਲੀਡਰਾਂ ਨੂੰ ਹੁਣ। ਠੀਕ ਹੈ, ਪਰ ਉਵੇਂ ਹੀ ਹੋ ਗਿਆ,
ਹੂੰ
ਹਰਾ ਸਾਫਾ ਹੈਗਾ,
ਇਹ ਚਕਰੀ ਬਣ ਗਈ ਹੁਣ ਤਾਂ।
ਹੂੰ
ਹਰਾ ਸਾਫਾ ਇੱਕ ਆਪਣੇ ਕੋਲੇ ਹਨਾ।
ਇਹ ਤਾਂ ਉਹੀ ਗੱਲ ਆ ਕਿ ਕਿਹੜੇ ਫੁੱਲ ਤੇ ਬਹਿਣਾ, ਕਿ ਉਹ ਫੁੱਲ ਤੇ ਕਿਤੇ ਆਹ ਫੁੱਲ ਤੇ,
ਹੂੰ
ਯਾਰ ਮੇਰਾ ਤਿਤਲੀਆਂ ਵਾ, ਤੇਰੇ ਮੂੰਹੋਂ
ਜਨਤਾ ਸਾਰੀਆਂ ਆ ਗਿਆ ਤੇਰੇ ਯਾਰ।
ਨਹੀਂ ਉਹ ਤਾਂ ਪਰ ਉਹ
ਸੱਚੀਆਂ ਗੱਲਾਂ ਨਿਕਲ ਜਾਂਦੀਆਂ।
ਹਾਂ, ਕਿਹੜੇ ਫੁੱਲ ਦੇ ਬੈਠੇ ਆ?
ਨਹੀਂ ਸਹੀ ਗੱਲ ਆ, ਅਸੀਂ ਹੁਣ ਜਿੱਥੇ ਬਹਿ ਜਾਂਗੇ, ਜਿੱਥੇ ਸਾਨੂੰ ਲੱਗੂਗਾ ਚੰਗਾ ਇਹਨਾਂ ਫੁੱਲ।
ਕਿਹੜੇ? ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਹਾਂ ਗੱਲ
ਆ ਸਹੀ ਹੈ।
ਨਹੀਂ
ਆਪਦੇ ਮੂੰਹੋਂ ਸੱਚੀ ਗੱਲ ਕਹਿ ਗਿਆ।
ਸਹੀ ਹੈ।
ਨਹੀਂ ਬਈ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਵੀ ਆਹ ਫੁੱਲ ਤੇ ਤੇ ਉਹ ਫੁੱਲ ਯਾਰ ਮੇਰਾ ਤਿਤਲੀਆਂ ਵਰਗਾ ਹਨਾ, ਕਹਿੰਦੇ ਹੁੰਦੇ ਸੀ ਨਾ ਉਹ, ਤੇ ਫਿਰ ਉਹ ਤਿਤਲੀਆਂ ਤਾਂ ਆਪ ਲਈ ਜਾਂਦਾ ਹੁਣ ਆਪ ਪਾਰਟੀ।
ਹਾਂ ਸਹੀ, ਉਹ ਸਾਰੇ ਪੈਦਾ ਤੁਸੀਂ ਨਾ ਸਾਰੇ ਰਲੇ ਆ, ਇਹ ਕਾਲੀਆਂ ਚਿੱਟੀਆਂ
ਹੂੰ
ਤੇ ਹਰਾ ਸਾਫਾ ਕਿੱਥੇ?
ਤੈਨੂੰ ਆਖਿਆ ਤਾਂ ਹੈਗੀਆਂ ਖੱਟੀਆਂ ਸਾਰੀਆਂ ਇੱਕੋ ਹੀ ਭੇਡਾਂ ਇਹ,
ਹੂੰ
ਹਰਾ ਸਾਫਾ ਕਿੱਥੇ ਆਪਣਾ?
ਪਿੰਡਾਂ 'ਚ ਵੀ ਆ, ਸ਼ਹਿਰਾਂ 'ਚ ਵੀ ਬਾਈ ਲੋਟ ਅੱਧਾ ਆ ਵੇਂਦਾ ਅਗਲਾ।
ਹੂੰ ਤੇ ਕੀ ਕਰਨ ਲੋਕ, ਪਿੰਡਾਂ ਵਾਲੇ ਕੀ ਕਰਨ?
ਉਹ ਹੀ ਆ ਨਾ,
ਪਰ ਲੋਕ ਵੀ ਉਵੇਂ ਹੀ ਹੋ ਗਏ ਤੇ ਸਰਕਾਰਾਂ ਵੀ ਉਵੇਂ ਆ।
ਹੂੰ
ਹਾਂਜੀ
ਸਹੀ ਹੈ ਜਿਹੜੇ ਲੋਕ ਇਹ ਸਹੀ ਪਾਰਟੀ ਬਾਜੀ ਨਹੀਂ ਰੱਖਦੇ, ਫਿਰ ਉਹ ਕੀ ਕਰਨ?
ਸਹੀ ਤਾਂ ਯਾਰ ਮੈਨੂੰ ਤਾਂ ਬਸ ਪਰਸੈਂਟ ਹੀ ਸਹੀ ਆ, ਕੁਝ ਨਹੀਂ ਸਹੀ ਆ।
ਇਹ ਆਪ ਨਹੀਂ ਸਹੀ,
ਸਰਕਾਰਾਂ ਨਹੀਂ ਸਹੀ ਨਾ ਮੈਂ ਸਹੀ ਆ, ਸਿੱਧੀ ਗੱਲ।
ਆਪ ਨਹੀਂ ਸਹੀ। ਇਹ ਸਟੈਂਡ ਹੀ ਹੈ ਨਹੀਂ, ਸਾਈਕਲ ਤੇ ਵੀ ਹੁੰਦਾ
ਇਹ
ਇਹਨਾਂ ਦੇ ਨਹੀਂ,
ਇਹਨਾਂ ਦੇ ਹੈ ਨਹੀਂ। ਇਹਦਾ ਸਾਈਕਲ ਦੇ ਇਹਨਾਂ ਦੇ ਸਾਈਕਲ ਤੇ ਵੀ ਹੈ ਨਹੀਂ।
ਇਹਨਾਂ ਦੇ ਇਹਨਾਂ ਦੇ ਸਾਰੇ ਬੰਦਿਆਂ ਦੇ ਹੈਗਾ।
ਆ ਕੰਧ ਨਾਲ ਲਾ ਕੇ ਠੱਲਿਆ ਹੋਣਾ,
ਇਹਦੇ ਸਾਈਕਲ ਦੇ ਵੀ ਨਹੀਂ ਆ, ਕੰਧ ਨਾਲ ਲਾਉਂਦਾ।
ਕੰਧ ਨਾਲ ਲਾ ਕੇ ਠੱਲਿਆ ਹੋਣਾ। ਪੁੱਛ ਲਾ।
ਹੂੰ
ਐ ਮਨਪ੍ਰੀਤ ਚੱਕ ਲਿਆ ਕੇ।
ਨਹੀਂ ਬਾਈ ਇੱਕ ਗੱਲ ਆ ਬਾਈ,
ਹਾਂ,
ਨਹੀਂ
ਜਿਹੜੇ ਪਾਰਟੀ ਛੱਡ ਜਾਂਦੇ ਯਾਰ ਉਹ ਐਂ ਕਹਿੰਦੇ ਹੁੰਦੇ ਬਾਅਦ ਚ ਤੇ ਤੂੰ ਸਟੈਂਡ ਤੇ ਖੜਾ ਬਾਈ, ਫਿਰ
ਕਿਹੜਾ ਸਟੈਂਡ ਆ
ਉਹ ਯਾਰ ਤੈਨੂੰ ਮੈਂ ਮੈਂ ਤੈਨੂੰ ਦੱਸੀ ਤੇ ਸਟੈਂਡ ਯਾਰ ਹੈ ਹੈ ਕਿਹਦਾ ਪੁੱਛ ਲੈ ਕਿਸੇ ਨੇ।
ਇਹ ਕਹਿੰਦੇ ਸਟੈਂਡ ਹੀ ਨਹੀਂ ਤੇਰਾ। ਹੂੰ
ਸਾਡਾ ਹੈਗਾ?
ਦਸ ਪਾਰਟੀਆਂ ਬਦਲ ਗਏ ਇਹ।
ਕੋਈ ਕਿਕਣਾ ਦਸ ਤਾਂ
ਹੂੰ
ਸਿੱਧੀ ਗੱਲ ਆ ਨਾ, ਦਸ ਮੈਂ ਤੈਨੂੰ ਗਿਣਾ ਚਾਰ ਕੇ ਬਹੁਤ ਆ ਭਰਾਵਾ, ਤੇ ਉਹ ਘਾਥੀ ਵਾਲੇ ਭੁੱਲ ਗਿਆ ਤੇਰੇ ਯਾਰ।
ਪਾਰਟੀਆਂ ਹੀ ਨਹੀਂ। ਭਾਜਪਾ ਨੂੰ ਪਾ ਕੇ ਚਾਰ ਬੰਦੀਆਂ,
ਇਹ ਜਵਾਬ ਨਾ
ਸੱਪ ਵਾਲੇ
ਇੱਕ ਲਾ ਇੱਕ ਉਹ ਲਾਲ ਜਿਹਾ ਹੁੰਦਾ ਜਿਹਦਾ ਝੰਡਾ ਜਿਹਾ ਉਹ,
ਹਾਂ,
ਕਿਹੜਾ
ਤੇ ਇੱਕ ਆਪਣੇ ਕਿਸਾਨ ਵੀ ਉੱਠੇ ਸੀ ਬਾਈ, ਉਹ ਵੀ ਵਿੱਚ ਹੀ।
ਉਹ ਉਥੋਂ ਹੀ ਦਾ ਫਿਰ ਉਹ ਆਪਾਂ ਮਾਰ ਖਾਧੀ ਆ,
ਦਾਤੀ ਸਿੱਟਾ ਦਾ ਉਹ
ਹੈਂ
ਦਾਤੀ ਸਿੱਟਾ ਦਾ
ਉਥੋਂ ਮਾਰ ਖਾਧੀ ਆ।
ਮਾਰ ਤਾਂ ਖਾਧੀ ਆ, ਫਿਰ ਪਾਰਟੀਆਂ ਸਾਰੀਆਂ ਗਿਣੋ ਨਾ ਬਾਈ ਜੀ।
ਇਹ ਸਾਰੀਆਂ ਹੀ ਕੋ ਗਿਆ ਇਹ।
ਇਹ ਸਾਰੇ ਛੱਡੇ ਨਹੀਂ ਕੋਈ ਆ, ਕੋਈ ਪਾਰਟੀ ਨਹੀਂ ਛੱਡੀ, ਜੂਨੀਅਰ ਚ ਵੀ ਆ, ਹੋਰ ਵੀ ਆ, ਦਲਾਂ ਨਾਲ ਵੀ ਆ, ਪੰਥਕ ਦਲ ਵੀ ਆ।
ਹੂੰ ਪੰਥਕ ਤਾਂ ਫੇਰ ਆ ਗਏ ਕਹਿੰਦੇ।
ਹਾਂ ਇਹ ਫੇਰ ਆ ਗਏ
ਨਹੀਂ ਦੀਪ ਸਿੱਧੂ ਦਾ ਭਰਾ ਉੱਠ ਖੜਾ ਬਾਈ,
ਹਾਂ, ਤੇ ਫਿਰ ਇਹਨਾਂ ਨੂੰ ਪੁੱਛ ਲਓ ਵੀ ਫੇਰ ਸੇਵਾ ਕਰੋ ਪੰਥ ਦੀ ਤਾਂ ਕਰਨੀ ਵੀ
ਖਾਦੇ ਆ ਬਿਸਕੁਟ ਗੁਰਦੁਆਰੇ
ਕਰਨਗੇ ਸੇ।
ਚਾਹੀਦੀ ਹੈ ਹਨਾ।
ਹੂੰ ਹੂੰ
ਐ ਮੋੜਾ
ਇਹਨਾਂ ਨੂੰ ਪੁੱਛਣ ਕੀ ਕਰਨਗੇ ਕੀ।
ਇਹ ਤਾਂ ਕਹਿੰਦੇ ਵੀ ਨਹੀਂ ਫਾਹ ਪੈਂਦਾ ਕਹਿੰਦੇ।
ਤੁਸੀਂ ਕੀ ਕਰੋਗੇ?
ਹਾਂ
ਤੇ ਨਾ ਤੁਹਾਡੇ ਉੱਤੇ ਜੂਸ ਨਾ ਦਾ ਸੀ, ਨਾ ਤੋਂ ਤੁਹਾਡੇ ਜੂਸ ਨਾ ਦਾ
ਸਾਡਾ ਤੁਹਾਨੂੰ ਮਾਣ ਆ ਹਜੇ।
ਨਹੀਂ ਤੁਸੀਂ ਤਾਂ ਇੱਥੇ ਜੂਸ ਦੀਆਂ ਰੇਹੜੀਆਂ ਵੀ ਲਾਈਆਂ ਬਈ, ਗੰਨੇ ਗੁੰਨੇ ਪੂਰੇ
ਸੀ। ਹਾਂ ਵੀ ਪੀ
ਹਾਂ
ਲੈ ਕੇ।
ਕੇ
ਹਾਂ ਸੇਵਾ ਤਾਂ ਬਹੁਤ ਕਰੀ ਬਾਈ, ਜਿਤਾਇਆ
ਹੂੰ
ਇਹ ਜੂਸ ਸਹੀ ਦੱਸੀ ਜੂਸ।
ਵੀ ਆ ਉਹ ਤਾਂ ਸਾਰਿਆਂ ਨੇ ਪੰਥ ਨੂੰ ਤਾਂ ਫਿਰ ਆਪਾਂ
ਮੇਰੀ ਗੱਲ ਸੁਣ, ਜਿਵੇਂ ਆਪਾਂ ਰੇਡੀਓ ਦਸ ਰੁਪਈਏ ਦਾ ਜੂਸ ਦਾ ਗਲਾਸ ਲੈ ਕੇ ਪੀਨੇ ਹੁੰਨੇ ਆ, ਉਵੇਂ ਲੰਘੇ ਤੁਹਾਡੇ ਉਦੋਂ ਕਿ ਕੋਈ ਮਾੜਾ ਮੋਟਾ ਕੋਈ ਕਰਦਾ ਸੀ ਕਲਬਲੀ?
ਨਹੀਂ ਨਹੀਂ ਉਵੇਂ ਲੰਘਿਆ ਸੀ ਯਾਰ, ਅਸੀਂ ਕਿਹੜਾ ਨਹੀਂ ਸਿੱਖ ਇਤਿਹਾਸ ਨਾਲ ਜੁੜੇ ਨਹੀਂ ਅਸੀਂ,
ਸੱਚ ਦੱਸੀ।
ਜੁੜਿਆ ਜੁੜਿਆ
ਨਹੀਂ ਨਹੀਂ ਜੁੜੇ ਤਾਂ ਹੈ, ਪਰ
ਸਾਡੇ ਪਰਿਵਾਰ ਨਹੀਂ ਜੁੜੇ
ਜੁੜਿਆ।
ਜੁੜੇ ਤਾਂ ਹੈ, ਪਰ ਇਹਨਾਂ ਵੀ ਨਾ ਇਹ ਕਿਹਾ ਗਿਆ ਸੀਗਾ ਵੀ ਇਹ ਜਿਹੜਾ ਸਰਬਜੀਤ ਆ ਵੀ ਇਹਦੀ ਕੁਰਬਾਨੀ ਕੋਈ ਨਹੀਂ।
ਬਸ ਫਿਰ। ਹਾਂ ਲੈ ਕਮਾਲ ਹੋ ਗਈ।
ਲੈ ਜਿਨ੍ਹਾਂ ਨੇ ਕਹਿਣਾ
ਸਰਬਜੀਤ ਨੂੰ ਕਹਦਾ ਕੁਰਬਾਨੀ, ਉਹਦੀ ਸਭ ਤੋਂ
ਨਹੀਂ ਇਹ ਇਹ ਤਾਂ ਬਾਈ ਡਿੰਪੀ,
ਨਹੀਂ, ਓਏ
ਵੱਡੀ ਕੁਰਬਾਨੀ ਉਹਨਾਂ ਦੀ ਸੀ।
ਇਹ ਤਾਂ ਡਿੰਪੀ ਢਿੱਲੋਂ ਕਹਿੰਦਾ।
ਜਿਨ੍ਹਾਂ ਨੇ ਕਿਹਾ ਸੀ ਮੈਂ ਉਹਨਾਂ ਦੀ ਗੱਲ ਕਰਦਾ, ਜਿਨ੍ਹਾਂ ਤੂੰ ਸਾਨੂੰ ਆਣਾ ਚਿੱਟੀਆਂ ਕਾਲੀਆਂ ਭੇਡਾਂ, ਤੇ ਭੇਡਾਂ ਉੱਤੇ ਗੱਲ ਕਹੀ ਸੀ ਵੀ ਉਹਦੀ ਕੁਰਬਾਨੀ ਹੈ ਨਹੀਂ, ਸਾਨੂੰ ਤਾਂ ਪਤਾ ਸੀ ਉਹਦੀ ਕੁਰਬਾਨੀ ਆ।
ਅੱਛਾ ਮੈਨੇ ਬਹੁਤ ਵੱਡੀ ਕੁਰਬਾਨੀ ਆ ਬਾਈ, ਜਿੱਤਣ ਦੇ ਹੱਕਦਾਰ ਸੀ ਉਹ, ਠੀਕ ਹੈ ਜੀ, ਉਹ ਜਿੱਤੇ ਆ। ਅਸੀਂ ਧੰਨਵਾਦ ਕਰਦੇ ਆ, ਬਹੁਤ ਬਹੁਤ ਸੰਗਤ ਦਾ ਧੰਨਵਾਦ ਕਰਦੇ ਆ।
ਹਾਂ
ਹੂੰ
ਜਿਹੜੇ ਫਰੀਦਕੋਟ ਇਲਾਕੇ ਦੇ ਜਿਹੜੇ ਸੂਝਵਾਨ ਸੀਗੇ ਜਿਹੜੇ ਵੋਟਰ, ਉਹਨਾਂ ਦਾ ਵੀ ਧੰਨਵਾਦ ਕਰਦਾ।
ਧੰਨਵਾਦ ਹੀ ਕਰੀ ਚੱਲ ਸਰ।
ਹਾਂਜੀ।